ਮੈਂ ਨਵ ਅਨਵਿੰਦਰ ਸਿੰਘ ਕੋੜਾੜਾ ਜੀ ਮੈਂ ਪੰਜਾਬ ਸਟੂਡੈਂਟਸ ਯੂਨੀਅਨ ਦਾ ਪੰਜਾਬ ਦਾ ਪ੍ਰਧਾਨ ਆ ਜੀ ਸਰ ਜੀ ਕਿੱਥੇ ਆਇਓ ਕਾਦੇ ਲਈ ਆਇਓ ਦੇਖੋ ਸਾਡੇ ਲੁਧਿਆਣਾ ਡਿਪਟੀ ਕਮਿਸ਼ਨਰ ਸਾਹਿਬ ਦੇ ਦਫਤਰ ਤੇ ਧਰਨਾ ਲਾਇਆ ਹੋਇਆ ਕਿ ਬਿਲਕੁਲ ਡੀਸੀ ਦਫਤਰ ਦੇ ਬਿਲਕੁਲ ਨਾਲ ਇੱਥੇ ਇੱਕ ਲੜਕੀਆਂ ਦਾ ਸਰਕਾਰੀ ਕਾਲਜ ਆ ਲੁਧਿਆਣੇ ਦੇ ਵਿੱਚ ਜਿਹੜਾ ਉੱਤਰ ਭਾਰਤ ਦੇ ਵਿੱਚ ਬਹੁਤ ਮੰਨਿਆ ਪ੍ਰਮੰਨਿਆ ਕਾਲਜ ਆ ਇਸ ਕਾਲਜ ਦੇ ਵਿੱਚੋਂ ਪੰਜਾਬ ਦੀ ਪਹਿਲੀ ਮਹਿਲਾ ਆਈਐਸ ਆਫੀਸਰ ਇਸ ਕਾਲਜ ਦੇ ਵਿੱਚੋਂ ਨਿਕਲੀ ਆ ਤੇ ਅੱਜ ਉਸ ਕਾਲਜ ਦੀ ਜ਼ਮੀਨ ਦੇ ਉੱਤੇ ਸਾਡੀ ਸਰਕਾਰ ਸਾਡਾ ਸਿੱਖਿਆ ਮੰਤਰੀ ਮਿਲ ਕੇ ਕਬਜ਼ਾ ਕਰ ਰਹੇ ਨੇ ਵੇ ਅਸੀਂ ਪਾਰਕਿੰਗ ਬਣਾਉਣੀ ਆ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਬੜੀ ਸਮੱਸਿਆ ਨਾ ਸਾਡੇ ਵਿਦਿਆਰਥੀਆਂ ਨੂੰ ਪੁੱਛਿਆ ਗਿਆ ਨਾ ਸਾਡੇ ਟੀਚਰਾਂ ਨੂੰ ਪੁੱਛਿਆ ਗਿਆ ਆ ਕੇ ਸਿੱਧੇ ਉੱਥੇ ਪਿੱਲਰ ਕਰਨੇ ਸ਼ੁਰੂ ਕਰਤੇ ਆ ਇਹ ਨਰੀ ਚਿੱਟੀ ਜਿਹੜੀ ਹੈਗੀ ਆ ਗੁੰਡਾਗਰਦੀ ਆ ਧੱਕੇਸ਼ਾਹੀ ਆ ਪੰਜਾਬ ਸਰਕਾਰ ਦੀ ਉਹਦੇ ਖਿਲਾਫ ਅੱਜ ਅਸੀਂ ਧਰਨਾ ਦੇਣ ਆਏ ਆ ਕਿ ਪੰਜਾਬ ਸਰਕਾਰ ਦਾ ਇਹ ਗੁੰਡਾ ਰਾਜ ਇੱਥੇ ਨਹੀਂ ਚੱਲੂਗਾ ਜੀ ਤੁਸੀਂ ਗਰਾਊਂਡ ਦੀ ਗੱਲ ਕਹੋ ਗਰਾਊਂਡ 'ਚ ਪਹਿਲਾਂ ਵੀ ਐਗੂਸ਼ਨ ਲੱਗਦੇ ਰਹੇ ਆ ਦੇਖੋ ਜਿਹੜੇ ਐਗਜ਼ੀਬਿਸ਼ਨ ਪਹਿਲਾਂ ਲੱਗਦੇ ਰੇ ਆ ਕਾਲਜ ਤੋਂ ਪਰਮਿਸ਼ਨ ਲੈਂਦੇ ਆ ਉਹ ਆ ਕੇ ਕਾਲਜ ਨੂੰ ਉਹਦਾ ਕਿਰਾਇਆ ਦਿੰਦੇ ਆ ਜੇ ਕੋਈ ਐਗਜ਼ੀਬਿਸ਼ਨ ਲੱਗਦੀ ਆ ਹਫਤੇ ਲਈ 10 ਦਿਨਾਂ ਲਈ ਪਰ ਅੱਜ ਤੱਕ ਕਿਸੇ ਨੇ ਪੱਕਾ ਕਬਜ਼ਾ ਨਹੀਂ ਕੀਤਾ ਇਹ ਤਾਂ ਜਿਹੜੇ ਪਿੱਲਰ ਕੱਢ ਕੇ ਉੱਥੇ ਕਬਜ਼ਾ ਕਰਨ ਲੱਗੇ ਹੋਏ ਆ ਸਾਡੀਆਂ ਕੁੜੀਆਂ ਨੇ ਉੱਥੇ ਪ੍ਰੈਕਟਿਸ ਕਰਨੀਆਂ ਗਰਾਊਂਡ ਦੇ ਵਿੱਚ ਜਾ ਕੇ ਕੱਲੀਆਂ ਕੁੜੀਆਂ ਦਾ ਕਾਲਜ ਆ ਕੋਈ ਉੱਥੇ ਕੰਦ ਨਹੀਂ ਕੱਢੀ ਸਿੱਧੀਆਂ ਗੱਡੀਆਂ ਖੜਾਉਣੀਆਂ ਨੇ ਉੱਥੇ ਕੱਲ ਨੂੰ ਕੋਈ ਘਟਨਾ ਵਾਪਰ ਜਾਂਦੀ ਆ ਕੁੜੀਆਂ ਦੇ ਨਾਲ ਸਾਡੇ ਸਮਾਜ ਦੇ ਵਿੱਚ ਕੌਣ ਜ਼ਿੰਮੇਵਾਰ ਹੈ ਉਹ ਤਾਂ ਹੰਤਮਾਨ ਜ਼ਿੰਮੇਵਾਰੀ ਲਊ ਇਹ ਸੰਜੀਵ अरोड़ा ਜ਼ਿੰਮੇਵਾਰੀ ਲਊ ਜਿਹੜਾ ਇਲੈਕਸ਼ਨ ਲੜ ਰਿਹਾ ਉਹਦੇ ਹਲਕੇ ਚ ਕਾਲਜ ਪੈਂਦਾ ਜਿੱਥੇ ਇਲੈਕਸ਼ਨ ਲੜ ਰਿਹਾ ਐਡੀ ਸ਼ਰਮ ਦੀ ਗੱਲ ਆ ਸੰਜੀਵ अरोड़ा ਨੇ ਆਪ ਕਿਹਾ ਕਿ ਉਹ ਜ਼ਮੀਨ ਤੇ ਕਬਜ਼ਾ ਕਰੋ ਸਿੱਖਿਆ ਮੰਤਰੀ ਨੂੰ ਲਿਖ ਕੇ ਭੇਜਿਆ ਤੇ ਸਿੱਖਿਆ ਮੰਤਰੀ ਇੰਨਾ ਛੱਡੂ ਕਿ ਉਹਨੇ ਅੱਗੇ ਜਾ ਕੇ ਇਹਨੂੰ ਫੇਰ ਕਹਤਾ ਕਿ ਹਾਂਜੀ ਕਬਜ਼ਾ ਕਰੋ ਮੰਗਪੱਤਰ ਦੇਣ ਆਏ ਹੋ ਜੇ ਮੰਗਾ ਨਹੀਂ ਕੁੜੀਆਂ ਹੁੰਦੇ ਕਿ ਕਿਸ ਤਰ੍ਹਾਂ ਦੇਖੋ ਅਸੀਂ ਸਿਰਫ ਅਜੇ ਪਹਿਲੇ ਪੜਾ ਤੇ ਮੰਗਪੱਤਰ ਦੇਣ ਆਏ ਆ ਜੇ ਨਹੀਂ ਮੰਨਣਗੇ ਅਸੀਂ ਪਿੱਲਰ ਭਾਂਦੇ ਨੇ ਇਹਨ ਸਾਡੀਆਂ ਕੁੜੀਆਂ ਨੇ ਉਥੇ ਪਿੱਲਰ ਨਹੀਂ ਹੋਣ ਦੇਣੇ ਇਹ ਐਲਾਨ ਆ ਸਾਡਾ ਤੇ ਜਿਹੜਾ ਸਿੱਖਿਆ ਕ੍ਰਾਂਤੀ ਦੀ ਉਹ ਗੱਲ ਕਰਦੇ ਸੀ ਪੰਜਾਬ 'ਚ ਵੀ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ ਆ ਸਿੱਖਿਆ ਕ੍ਰਾਂਤੀ ਤੁਹਾਡੀ ਤੁਸੀਂ ਨਵਾਂ ਕੀ ਬਣਾਉਣਾ ਤੁਸੀਂ ਤਾਂ ਬਣੇ ਹੋਏ ਨੇ ਤੇ ਕਬਜ਼ਾ ਕਰਨ ਲੱਗੇ ਉਹਨੂੰ ਢਾਉਣ ਲੱਗੇ ਹੋ ਤੇ ਤੁਸੀਂ ਬਣੀਆਂ ਹੋਈਆਂ ਕੰਧਾਂ ਦੇ ਢਾਟਨ ਕਰਨ ਲੱਗੇ ਹੋਏ ਹੋ ਤੇ ਉਹ ਦੂਜੇ ਪਾਸੇ ਜਿਹੜਾ ਕੋਈ ਮੜਾ ਮੋਟਾ ਸਟਾਫ ਦਾ ਮੈਂਬਰ ਇਸ ਗੱਲ ਦਾ ਵਿਰੋਧ ਕਰਦਾ ਕਿ ਅਸੀਂ ਜ਼ਮੀਨ ਨਹੀਂ ਦੇਣੀ ਤੁਸੀਂ ਉਹਨੂੰ ਬਦਲੀ ਕਰਨ ਦੀ ਧਮਕੀ ਦੇ ਰਹੇ ਹੋ ਜਿਹੜੇ ਟੀਚਰਾਂ ਨੇ ਕਾਲਜ ਨੂੰ ਇੰਨਾ ਬਲੰਦੀਆਂ ਤੇ ਪਹੁੰਚਾਇਆ ਉਹ ਕੱਲ ਦੇ ਸਟਾਫ ਨੂੰ ਤੁਸੀਂ ਧਮਕੀਆਂ ਦੇ ਰਹੇ ਹੋ ਬਦਲੀਆਂ ਦੀ ਕਿ ਮੈਡਮ ਇਹ ਤਾਂ ਮੰਨਣਾ ਪੈਣਾ ਫੈਸਲਾ ਸਖਿਆ ਮੰਤਰੀ ਮੀਟਿੰਗ 'ਚ ਵੀ ਉਠਾ ਕੇ ਧਮਕੀਆਂ ਦਿੰਦਾ ਇਹ ਸਖਿਆ ਕ੍ਰਾਂਤੀ ਪੰਜਾਬ ਸਰਕਾਰ ਦੀ ਤੇ ਇਲੈਕਸ਼ਨ ਦਾ ਹੀ ਹੈ ਇਹਨਾਂ ਦਾ ਇੱਥੇ 19 ਜੂਨ ਨੂੰ ਹੈਗੀ ਆ ਦੱਬ ਕੇ ਠੋਕ ਕੇ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਉਹ ਪ੍ਰੋਟੈਸਟ ਹੋਊਗਾ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਠੀਕ ਹੈ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਸੁਖਪ੍ਰੀਤ ਕੋਹਰਾ ਮੈਂ ਮੁਖਸਰ ਪੰਜਾਬ ਸਟੂਡੈਂਟ ਯੂਨੀਅਨ ਦਾ ਸੂਭਾ ਕਮੇਟੀ ਮੈਂਬਰ ਹਾਂ 350 ਨਾਲ ਦੇ ਲਈ ਹਾਂ ਅੱਜ ਜੀ ਅਸੀਂ ਸਰਕਾਰੀ ਕਾਲ ਜਿਹੜਾ ਲੜਕੀਆਂ ਦਾ ਇੱਕ ਵੱਡਾ ਕਾਲ ਜਾਂ ਪੂਰੇ ਪੰਜਾਬ ਦਾ ਉਸ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਕੁਝ ਲੋਕ ਨੇ ਉਹ ਪਾਰਕਿੰਗ ਦੀ ਜਗ੍ਹਾ ਬਣਾਉਣ ਦੇ ਲਈ ਕਾਲਜ ਦੀ ਜਿਹੜਾ ਗਰਾਊਂਡ ਹੈ ਉੱਤੇ ਕਬਜ਼ਾ ਕਰਨਾ ਚਾਹੁੰਦੇ ਆ ਇਸ ਕਰਕੇ ਅਸੀਂ ਕੱਲ ਪੀਐਸਯੂ ਦੇ ਕਵਾਈ ਦੇ ਵਿੱਚ ਜਿਹੜੀਆਂ ਕਾਲਜ ਦੀਆਂ ਲੜਕੀਆਂ ਨੇ ਵੱਡੀ ਪੱਧਰ ਦੇ ਵਿੱਚ ਉਹ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੰਗ ਪੱਤਰ ਦੇਣ ਪਹੁੰਚੀਆਂ ਨੇ ਕਿ ਸਾਡਾ ਜਿਹੜਾ ਕਬਜ਼ਾ ਉਹ ਹਟਾਇਆ ਰਹਿਣਾ ਚਾਹੀਦਾ ਤੇ ਸਾਡਾ ਜਿਹੜਾ ਗਰਾਊਂਡ ਉਹ ਬਹਾਲ ਕੀਤਾ ਜਾਣਾ। ਉਹਨਾਂ ਨੂੰ ਕਿੰਨਾ ਪਤਾ ਲੱਗਿਆ ਵੀ ਕਬਜ਼ਾ ਕਰਨਗੇ। ਦੇਖੋ ਖਬਰਾਂ ਬਹੁਤ ਸਾਰੀਆਂ ਲੱਗੀਆਂ ਨੇ ਜੀ ਹਾਈਲਾਈਟ ਹੋਇਆ ਹੈ ਮਾਮਲਾ ਖਬਰਾਂ ਦੇ ਵਿੱਚ ਵੀ ਤੇ ਇਸ ਕਰਕੇ ਸਾਡੇ ਮਾਮਲਾ ਧਿਆਨ ਦੇ ਵਿੱਚ ਸੀ ਯਾਰ। ਪਿਛਲੀ ਵਾਰ ਵੀ ਜਦੋਂ ਆਟੋਨਮਸ ਕੀਤਾ ਸਰਕਾਰ ਨੇ ਕੁਝ ਕਾਲਜ ਕੀਤੇ ਉਹਦੇ ਵਿੱਚ ਇਸ ਕਾਲਜ ਦਾ ਨਾਮ ਸੀਗਾ। ਤੁਸੀਂ ਪਹਿਲਾਂ ਤੋਂ ਵੀ ਇਸ ਕਾਲਜ ਦੇ ਵਿੱਚ ਮਾੜਾ-ਮੋਟਾ ਜਾਈ ਜਾਣ ਪ ਕਿ ਜਦੋਂ ਵਿਧਾਇਕ ਦੀ ਸਾਰੀ ਸਾਜ਼ਿਸ਼ ਉਹ ਤਾਂ ਚਾਹੁੰਦੇ ਕਿ ਕਬਜ਼ਾ ਕਰਨਾ ਠੀਕ ਹੈ ਉਹਨਾਂ ਨਾਲ ਗੱਲ ਕਰਦਾ ਤਾਂ ਮਤਲਬ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾਗਾ ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਸ ਮਾਮਲੇ ਤੇ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਕਬਜ਼ਾ ਨਿਆਜ ਕਬਜ਼ਾ ਹਟਾਇਆ ਜਾਵੇ ਘਰ ਉਹ ਜੇ ਤੁਸੀਂ ਕਹਿੰਦੇ ਪਾਰਕਿੰਗ ਵਾਲੇ ਗਰਾਊਂਡ ਦੇ ਤਾਂ ਤੁਹਾਨੂੰ ਕੀ ਫਰਕ ਪੈਂਦਾ ਦੇਖੋ ਜਿਹੜਾ ਗਰਾਊਂਡ ਆ ਕਾਲਜ ਦਾ ਉੱਥੇ ਬਹੁਤ ਸਾਰੀਆਂ ਕੁੜੀਆਂ ਰਨਿੰਗ ਕਰਦੀਆਂ ਨੇ ਆਪੀ ਪ੍ਰੈਕਟਿਸ ਕਰਦੀਆਂ ਕਿਸੇ ਵੀ ਗੇਮ ਦੇ ਵਿੱਚ ਤੇ ਜਦੋਂ ਉੱਥੇ ਪਾਰਕਿੰਗ ਹੋ ਗਈ ਤਾਂ ਉੱਥੇ ਤਰ੍ਹਾਂ-ਤਰ੍ਹਾਂ ਦੇ ਬੰਦੇ ਆਉਣਗੇ ਪਹਿਲੀ ਵਾਰ ਤੁਸੀਂ ਦੇਖੋ ਕਿ ਕੁੜੀਆਂ ਦੀ ਇਨਸਿਕਿਉਰਟੀ ਦਾ ਕਿੰਨਾ ਵੱਡਾ ਮਾਮਲਾ ਹੈ ਜੀ ਕਿ 3800 ਕੁੜੀਆਂ ਨੂੰ ਸਿਕਿਉਰਟੀ ਨੇ ਇੱਕ ਮਾਮਲਾ ਹੈ ਤੇ ਜੇਕਰ ਮੰਦਰ ਦੀ ਪਾਰਕਿੰਗ ਵਾਲੇ ਸਾਰੇ ਉੱਥੇ ਲੋਕ ਹੋਣਗੇ ਤਾਂ ਕਾਲਜ ਤਾਂ ਇਸ ਤਰ੍ਹਾਂ ਦੀ ਸਿਕਿਉਰਟੀ ਉੱਥੇ ਵੀ ਕਿਸੇ ਦੇ ਭਰਾ ਨੂੰ ਵੀ ਐਂਟਰ ਤੱਕ ਨਹੀਂ ਹੋਣ ਦਿੱਤਾ ਜਾਂਦਾ ਜੇ ਤੇ ਉੱਥੇ ਕੁੜੀਆਂ ਕੀ ਫ੍ਰੀ ਮਾਈਂਡ ਆਪਦੀ ਪ੍ਰੈਕਟਿਸ ਕਰ ਪਾਉਣਗੀਆਂ ਜੇਕਰ ਉਹਨਾਂ ਇਹ ਵਾਲੇ ਦੁਆ ਕਰਕੇ ਜਿਹੜੇ ਜੈਂਟਸ ਹੋਣਗੇ ਤਾਂ ਇਸ ਕਰਕੇ ਕਾਲਜ ਦੇ ਵੈਸੀ ਵੀ ਕਾਲਜ ਦੀ ਜਮੀਨ ਦੇ ਉੱਤੇ ਕਬਜ਼ਾ ਕਰਨਾ ਗੈਰਕਾਨੂੰਨੀ ਆ ਕਿਉਂਕਿ ਕਿੱਥੇ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਸੱਤਾ ਦੇ ਵਿੱਚ ਆਈ ਸੀਗੀ ਔਰ ਇਹਨਾਂ ਨੇ ਸਿੱਖਿਆ ਸੰਸਥਾਵਾਂ ਨੂੰ ਕੁਝ ਦੇਣਾ ਤਾਂ ਕੀ ਸੀਗਾ ਉਲਟਾ ਖੋਹ ਰਹੇ ਜਿਹੜੇ ਚੰਗੇ ਕਾਲਜ ਜਿਨ੍ਹਾਂ ਨੇ ਚੰਗੇ ਨਾਮ ਬਣਾਏ ਆ ਪੰਜਾਬ ਦੇ ਵਿੱਚ ਇਸ ਕਰਕੇ ਸਰਕਾਰ ਦਾ ਇਹ ਪਖੰਡਾ ਕਿ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਅਸਲ ਦੇ ਵਿੱਚ ਸਰਕਾਰ ਵਿਦਿਆਰਥੀਆਂ ਤੋਂ ਉੱਥੋਂ ਦੇ ਆਪਕਾਂ ਤੋਂ ਇਹ ਸਿੱਖਿਆ ਸੰਸਥਾਵਾਂ ਖੋਹਣਾ ਚਾਹੁੰਦੀ ਆ ਔਰ ਐਸੇ ਦਿਸ਼ਾ ਚ ਐਸੇ ਕਾਲਜ ਦੇ ਗਰਾਊਂਡ ਤੇ ਵੀ ਉਹ ਕਬਜ਼ਾ ਕੀਤਾ ਜਾ ਰਿਹਾ ਔ ਤੇ ਕਬਜ਼ਾ ਨਹੀਂਗਾ ਹੌਲੀ ਹੌਲੀ ਇਹ ਪੂਰੇ ਕਾਲਜ ਤੇ ਵੀ ਕਬਜ਼ਾ ਕੀਤਾ ਜਾਊਗਾ ਇਸ ਕਰਕੇ ਅੱਜ ਕਾਲਜ ਦੀਆਂ ਵੱਡੀ ਗਿਣਤੀ ਵਿਦਿਆਰਥਣਾਂ ਨੇ ਜਿਹੜੀਆਂ ਉਹ ਰੋਸ ਪ੍ਰਦਰਸ਼ਨ ਦੇ ਕਰਨ ਦੇ ਲਈ ਡਿਪਟੀ ਕਮਿਸ਼ਨਰ ਦਫਤਰ ਦੇ ਵਿੱਚ ਪਹੁੰਚੀਆਂ ਨੇ ਉਹ ਮੰਗਾ ਨਹੀਂ ਪੂਰੀ ਆਉਂਦਾ ਕਿ ਕੀ ਕਰੋਗੇ ਅਸੀਂ ਜੀ ਵਿਦਿਆਰਥੀਆਂ ਨੂੰ ਲੈ ਕੇ ਅੱਗੇ ਸੰਘਰਸ਼ ਪਿੱੜਾਂਗੇ ਕਿਉਂਕਿ ਵਿਦਿਆਰਥੀਆਂ ਦਾ ਕਾਲਜ ਹੈ ਇੱਕ ਤਰੋਹ ਹਰੁੰਦੀਆਂ ਵਿਦਿਆਰਥੀਆਂ ਦੇ ਕਿਉਂਕਿ ਅਧਿਆਪਕਾਂ ਨੇ ਵਿਦਿਆਰਥੀਆਂ ਨੇ ਮਿਲ ਕੇ ਕਾਲਜ ਸਰਜਿਆ ਅਸੀਂ ਆਪਦੇ ਸੁਪਨੇ ਲੈ ਕੇ ਨਾ ਕਾਲਜਾਂ ਦੇ ਵਿੱਚ ਆਉਨੇ ਆਂ ਔਰ ਇਸ এনਵਾਇਰਨਮੈਂਟ ਦੇ ਵਿੱਚ ਰਹਿ ਕੇ ਅਸੀਂ ਆਪਦੇ ਸੁਪਨੇ ਸਕਾਰ ਕਰਦੇ ਆਂ ਇਸ ਕਰਕੇ ਸਾਡਾ ਜਿਹੜਾ ਸਾਡੇ ਨਾਲ ਜੁੜਿਆ ਹੋਇਆ ਕਾਲਜ ਆ ਸਾਡੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਹੈ ਕਾਲਜ ਆ ਇਸ ਕਰਕੇ ਵਿਦਿਆਰਥੀ ਕਾਲਜ ਦੇ ਬਰਦਾਸ਼ ਨਹੀਂ ਕਰਨਗੇ ਕਿ ਕੋਈ ਬਾਹਰਲਾ ਬੰਦਾ ਆ ਕੇ ਪੜਾਓ ਕਿਸੇ ਵੀ ਪਾਰਟੀ ਦਾ ਜਿਹੜਾ ਬੰਦਾ ਹੈ ਉਹ ਕਾਲਜ ਦੀ ਜ਼ਮੀਨ ਤੇ ਆ ਕੇ ਕਬਜ਼ਾ ਕਰੂਗਾ ਕਾਲਜ ਦੀਆਂ ਲੜਕੀਆਂ ਬਰਦਾਸ਼ ਨਹੀਂ ਕਰਨਗੀਆਂ ਜੀ ਨਾ ਮੇਰਾ ਨਾਮ ਜੀ ਮਾਨਪ੍ਰੀਤ ਕੌਰ ਜੀ ਹੈ ਤੇ ਅਸੀਂ ਜੀ ਅੱਜ ਪੰਜਾਬ ਸਰਕਾਰ ਦੇ ਜਿਹੜੀ ਸਰਕਾਰੀ ਕਾਲਜ ਕਲਕੀਆਂ ਦਾ ਹੈ ਜਿਹੜਾ ਫੁਹਾਰਾ ਚੌਂਗ ਦੇ ਕੋਲ ਹੈ ਜਿਹੜਾ ਉਹਨਾਂ ਦੀ ਲੜਕੀਆਂ ਦੇ ਗਰਾਊਂਡ ਦੀ ਜ਼ਮੀਨ ਹੈ ਜਿਹੜੀ ਉਹ ਪੰਜਾਬ ਸਰਕਾਰ ਦੇ ਸਿੱਖਿਆ ਮੰਤਰੀ ਹੈ ਜਿਹੜਾ ਉਹ ੱੱਕੇ ਨਾਲ ਪੰਜਾਬ ਸਰਕਾਰ ਉਹ ਜਿਹੜੀ ਕਾਲਜ ਦਾ ਜਿਹੜਾ ਗਰਾਊਂਡ ਹੈ ਉਹਨੂੰ ਅਕਵਾਇਰ ੱੱਕੇ ਨਾਲ ਉਹਦੇ ਕਬਜ਼ਾ ਕਰ ਲਈ ਆ ਤਾਂ ਜੋ ਜਿਹੜੀ ਟ੍ਰੈਫਿਕ ਆ ਜਿਹੜੀ ਮੰਦਰ ਦੀ ਟ੍ਰੈਫਿਕ ਆ ਜਾਂ ਸਟੇਡੀਅਮ ਦੀ ਟ੍ਰੈਫਿਕ ਨੂੰ ਕੱਟ ਕਰਨ ਦੇ ਲਈ ਜੇ ਤੁਸੀਂ ਕਾਲਜ ਦੇ ਸਾਰੇ ਕਾਲਜ ਨੂੰ ਵੀ ਟ੍ਰੈਫਿਕ ਲੁਧਿਆਣਾ ਦੀ ਟ੍ਰੈਫਿਕ ਨੂੰ ਕੱਟ ਕਰਨ ਦੇ ਲਈ ਉਹ ਕਾਲਜ ਵੀ ਦੇ ਦੋਗੇ ਤਾਂ ਵੀ ਟ੍ਰੈਫਿਕ ਕਟ ਨਹੀਂ ਹੋਊਗੀ ਇੱਥੇ ਸਵਾਲ ਇਹ ਹੁੰਦਾ ਹੈ ਕਿ ਕਾਲਜ ਦੇ ਵਿੱਚ ਕਿੰਨੇ ਵੀ ਕੁੜੀਆਂ ਦਾ ਕਾਲਜ ਹੈ ਉੱਥੇ ਕੁੜੀਆਂ ਦੀ ਸਿਕਿਉਰਿਟੀ ਕੀ ਹੋਊਗੀ ਕਾਲਜ ਦੇ ਵਿੱਚ ਕੁੜੀਆਂ ਗਰਾਊਂਡ ਦੇ ਵਿੱਚ ਖੇਡਣ ਜਾਂਦੀਆਂ ਨੇ ਤੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਹੈ ਉਹ ਬਹੁਤ ਜ਼ਿਆਦਾ ਮਤਲਬ ਕਿ ਘਟ ਹੋਊਗੀ ਕੁੜੀਆਂ ਉੱਥੇ ਆਪਣੇ ਖੁੱਲੇ ਤੌਰ ਤੇ ਨਹੀਂ ਵਿਚਰ ਸਕਦੀਆਂ ਉਹ ਕੁੜੀਆਂ ਦਾ ਕਾਲਜ ਆ ਕੁੜੀਆਂ ਦੇ ਵਿੱਚ ਕਿਵੇਂ-ਕਿਵੇਂ ਤਰ੍ਹਾਂ ਦੇ ਉੱਥੇ ਮੁੰਡੇ ਆਉਣਗੇ ਕੋਈ ਵੀ ਵਾਰਦਾਤ ਹੋ ਸਕਦੀ ਹੈ ਜਿਵੇਂ ਅੱਜ ਦਾ ਮਾਹੌਲ ਹੈ ਜਿਹੜਾ ਕੁੜੀਆਂ ਦੇ ਲਈ ਬਿਲਕੁਲ ਵੀ ਸੇਫ ਨਹੀਂ ਆ ਉਹਦੇ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਜਿਹੜੀ ਟੱਕੇ ਨਾਲ ਜ਼ਮੀਨ ਐਕਵਾਇਰ ਕਰ ਰਹੇ ਆ ਉਹ ਕਰਨੀ ਬੰਦ ਕਰੋ ਤੇ ਅਸੀਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਵੀ ਜਿਹੜੀ ਜ਼ਮੀਨ ਐਕਵਾਇਰ ਕੀਤੀ ਉਹ ਬੰਦ ਕਰੇ ਨਹੀਂ ਤਾਂ ਅਸੀਂ ਖਿਲਾਫ ਤਿੱਖਾ ਸੰਘਰਸ਼ ਆ ਜਿਹੜਾ ਆਉਣ ਵਾਲੀਆਂ ਜਮਨੀ ਚੋਣਾਂ ਦੇ ਵਿੱਚ ਕਰਾਂਗੇ ਸਟੂਡੈਂਟ ਆਏ ਸੀਗੇ ਕਾਫੀ ਹੰਗਾਮਾ ਕੀਤਾ ਵਾਇਆ ਡੀਸੀ ਜੱਟਰਪਾਤ ਇੱਕ ਇਹ ਕਿਆ ਜਾ ਰਹਾ ਉਹਨਾਂ ਵੱਲੋਂ ਕਿ ਕੋਈ ਸਰਕਾਰੀ ਜਗ੍ਹਾ ਦੇ ਸਰਕਾਰੀ ਕੋਲੇ ਦੇ ਵਿੱਚ ਕੋਈ ਅਦਰ ਦਾ ਡਿਸਪਿਊਟ ਹੈ ਕੀ ਮਾਮਲਾ ਕੀ ਕੋਈ ਮੇਰੇ ਕੋਲ ਸਟੂਡੈਂਟਸ ਆਏ ਸੀ ਉਹਨਾਂ ਨੇ ਮੇਰੇ ਧਿਆਨ ਵਿੱਚ ਇਹ ਮਾਮਲਾ ਲਿਆਂਦਾ ਹੈਗਾ ਕਿ ਸਰਕਾਰੀ ਕਾਲਜ ਜਿਹੜਾ ਲੜਕੀਆਂ ਵਾਲਾ ਹੈਗਾ 파ਰਤਨਗਰ ਚੌਂਕ ਤੇ ਉੱਥੇ ਕੋਈ ਇਸ਼ੂ ਆ ਰਿਹਾ ਹੈਗਾ ਗਰਾਊਂਡ ਨੂੰ ਬਚਾਉਣ ਸੰਬੰਧੀ ਉਹਨਾਂ ਨੇ ਸਾਨੂੰ ਇੱਕ ਮੈਮੋਰੈਂਡਮ ਵੀ ਦਿੱਤਾ ਹੈ ਉਦੇ ਬਾਰੇ ਦੇ ਵਿੱਚ ਮੈਂ ਸਕੂਲ ਕਾਲਜ ਦੇ ਜਿਹੜੇ ਪ੍ਰਿੰਸੀਪਲ ਹੈਗੇ ਆ ਉਹਨਾਂ ਨੂੰ ਇਹ ਭੇਜਿਆ ਹੈਗਾ ਤੇ ਉਹਨਾਂ ਨੂੰ ਕਿਹਾ ਹੈ ਕਿ ਸਾਨੂੰ ਇਹ ਇਸ਼ੂ ਐਕਸਪਲੇਨ ਕਰਨ ਤੇ ਕੀ ਹੈਗਾ ਜੋ ਵੀ ਰੂਲਸ ਦੇ ਅਨਸਾਰ ਕਾਰਵਾਈ ਹੋਏਗੀ ਇਹਦੇ ਤੇ ਉਹ ਕੀਤੀ ਜਾਏਗੀ ਤੇ ਬੱਚਿਆਂ ਵੱਲੋਂ ਆਜ ਇਸ਼ੂ ਤੁਹਾਡੇ ਧਿਆਨ 'ਚ ਲਿਆਂਦਾ ਗਿਆ ਹੈ ਇਹਦੇ ਤੇ ਅਸੀਂ ਦੇਖ ਰਹੇ ਹਾਂ ਕਾਰਵਾਈ ਕਰ ਰਹੇ ਹਾਂ ਮੈਡਮ ਕਾਲਜ ਦੇ ਵਿੱਚ ਪਾਰਕਿੰਗ ਦਾ ਮਾਮਲਾ ਹੈ ਮੈਨੂੰ ਇੱਕ ਵਾਰੀ ਮੈਂ ਉਹੀ ਚੀਜ਼ ਜਿਹੜੀ ਕਾਲਜ ਪ੍ਰਿੰਸੀਪਲ ਹੈਗੇ ਆ ਉਹਨਾਂ ਨੂੰ ਕਿਹਾ ਹੈ ਕਿ ਸਾਨੂੰ ਐਕਸਪਲੇਨ ਕੀਤੀ ਜਾਵੇ ਕਿ ਕੀ ਹੋ ਰਿਹਾ ਹੈਗਾ ਕਿਉਂਕਿ ਔਨ ਗਰਾਉਂਡ ਰਿਪੋਰਟ ਸਾਨੂੰ ਉਹਨਾਂ ਤੋਂ ਹੀ ਮਿਲ ਸਕਦੀ ਹੈ ਬੱਚੇ ਨੇ ਅੱਜ 이슈 ਧਿਆਨ ਦੇ ਵਿੱਚ ਲਿਆਂਦਾ ਹੈ ਉਹਨੂੰ ਜ਼ਰੂਰ ਉਹਦੇ ਤੇ ਕਾਰਵਾਈ ਕੀਤੀ ਜਾਏਗੀ ਮੈਡਮ ਉਹ ਕਹਿਣਾ ਹੈ ਕਿ ਜੇਕਰ ਪਾਰਕਿੰਗ ਬਣਦੀ ਹੈ ਤਾਂ ਅਸੀਂ ਸੇਫ ਨਹੀਂ ਹੈਗੇ ਅਪਰ ਬਿਲਕੁਲ ਉਹ ਸਾਰੇ ਜਿਹੜੇ ਪਰਸਪੈਕਟਿਵ ਹੈਗੇ ਆ ਉਹਨਾਂ ਨੂੰ ਚੈੱਕ ਕਰਕੇ ਹੀ ਉਹਦੇ ਤੇ ਜਿਹੜੀ ਅਗਲੀ ਕਾਰਵਾਈ ਕੀਤੀ ਜਾਵੇਗੀ ਉੱਥੇ ਕਹਿੰਦੇ ਪਿੱਲਰ ਵੀ ਬਣ ਚੁੱਕੇ ਆ ਮੇਰੇ ਮੇਰੇ ਧਿਆਨ ਦੇ ਵਿੱਚ ਵੀ ਬੱਚਿਆਂ ਵੱਲੋਂ ਇਹੀ ਲਿਆਂਦਾ ਗਿਆ ਹੈ ਕਿ ਉੱਥੇ ਕੋਈ ਪਿੱਲਰ ਜਿਹੜੇ ਹੈਗੇ ਖੜੇ ਕੀਤੇ ਹੈਗੇ ਆ ਮੈਨੂੰ ਥੋੜਾ ਟਾਈਮ ਚਾਹੀਦਾ ਹੈਗਾ ਇਹਦੇ ਲਈ ਮੈਂ ਪ੍ਰਿੰਸੀਪਲ ਨੂੰ ਕਿਹਾ ਹੈ ਕਿ ਉਹ ਮੇਰੇ ਨਾਲ ਇਹ ਜਿਹੜਾ ਇਸ਼ੂ ਹੈਗਾ ਇੱਕ ਵਾਰੀ ਡਿਸਕਸ ਕਰ ਲੈਣ ਤਾਂ ਕਿ ਮੈਨੂੰ ਵੀ ਪਤਾ ਚੱਲ ਸਕੇ ਕਿ ਉੱਥੇ ਕੀ ਚੱਲ ਰਿਹਾ ਹੈ ਕਿੰਨੀ ਕੁ ਚੱਲ ਰਿਹਾ ਹੈ ਮੀਡੀਆ ਨੂੰ ਇਸ ਜਾਣਕਾਰੀ ਬਾਰੇ ਦੱਸਿਆ ਜਾਏਗਾ ਜਿਵੇਂ ਮੇਰੇ ਕੋਲੇ ਜਾਣਕਾਰੀ ਆਉਂਦੀ ਹੈ ਮੈਂ ਮੀਡੀਆ ਨੂੰ ਦੇ ਦਾਂਗਾ ਜੀ ਥੈਂਕ ਯੂ ਥੈਂਕ ਯੂ ਜੀ ਜੀ ਜੇ ਲੋਕਾਂ ਦੇ ਪੇਸ਼ ਆ ਮੇਰਾ ਨਾਮ ਰਣਵੀਰ ਸਿੰਘ ਕੋੜਾੜਾ ਜੀ ਮੈਂ ਪੰਜਾਬ ਸਟੂਡੈਂਟਸ ਯੂਨੀਅਨ ਦਾ ਪੰਜਾਬ ਦਾ ਪ੍ਰਧਾਨ ਆ ਜੀ ਸਰ ਜੀ ਕਿੱਥੇ ਆਏ ਹੋ ਕਾਦੇ ਲਈ ਆਏ ਦੇਖੋ ਸਾਡੇ ਲੁਧਿਆਣਾ ਡਿਪਟੀ ਕਮਿਸ਼ਨਰ ਸਾਹਿਬ ਦੇ ਦਫਤਰ ਤੇ ਧਰਨਾ ਲਾਇਆ ਹੋਇਆ ਕਿ ਬਿਲਕੁਲ ਡੀਸੀ ਦਫਤਰ ਦੇ ਬਿਲਕੁਲ ਨਾਲ ਇੱਥੇ ਇੱਕ ਲੜਕੀਆਂ ਦਾ ਸਰਕਾਰੀ ਕਾਲਜ ਆ ਲੁਧਿਆਣੇ ਦੇ ਵਿੱਚ ਜਿਹੜਾ ਉੱਤਰ ਭਾਰਤ ਦੇ ਵਿੱਚ ਬਹੁਤ ਮੰਨਿਆ ਪਰਮੰਨਿਆ ਕਾਲਜ ਆ ਇਸ ਕਾਲਜ ਦੇ ਵਿੱਚੋਂ ਪੰਜਾਬ ਦੀ ਪਹਿਲੀ ਮਹਿਲਾ ਆਈਐਸ ਆਫੀਸਰ ਇਸ ਕਾਲਜ ਦੇ ਵਿੱਚੋਂ ਨਿਕਲੀ ਆ ਤੇ ਅੱਜ ਉਸ ਕਾਲਜ ਦੀ ਜ਼ਮੀਨ ਦੇ ਉੱਤੇ ਸਾਡੀ ਸਰਕਾਰ ਸਾਡਾ ਸਿੱਖਿਆ ਮੰਤਰੀ ਮਿਲ ਕੇ ਕਬਜ਼ਾ ਕਰ ਰਹੇ ਨੇ ਵੀ ਅਸੀਂ ਪਾਰਕਿੰਗ ਬਣਾਉਣੀ ਆਂ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਬੜੀ ਸਮੱਸਿਆ ਨਾ ਸਾਡੇ ਵਿਦਿਆਰਥੀਆਂ ਨੂੰ ਪੁੱਛਿਆ ਗਿਆ ਨਾ ਸਾਡੇ ਟੀਚਰਾਂ ਨੂੰ ਪੁੱਛਿਆ ਗਿਆ ਆ ਕੇ ਸਿੱਧੇ ਉੱਥੇ ਪਿੱਲਰ ਕਰਨੇ ਸ਼ੁਰੂ ਕਰਤੇ ਆ ਇਹ ਨਰੀ ਚਿੱਟੀ ਜਿਹੜੀ ਹੈਗੀ ਆ ਗੁੰਡਾਗਰਦੀ ਹੈ ਧੱਕੇਸ਼ਾਹੀਆ ਪੰਜਾਬ ਸਰਕਾਰ ਦੀ ਉਹਦੇ ਖਿਲਾਫ ਅੱਜ ਅਸੀਂ ਧਰਨਾ ਦੇਣ ਆਏ ਆ ਕਿ ਪੰਜਾਬ ਸਰਕਾਰ ਦਾ ਇਹ ਗੁੰਡਾ ਰਾਜ ਇੱਥੇ ਨਹੀਂ ਚੱਲੂਗਾ ਜੀ ਕਿਸੇ ਗਰਾਉਂਡ ਦੀ ਗੱਲ ਕਰੀਓ ਗਰਾਉਂਡ 'ਚ ਪਹਿਲਾਂ ਵੀ ਹੈਗੀ ਉਸਨੂੰ ਲੱਗਦੇ ਰਹੇ ਆ ਦੇਖੋ ਜਿਹੜੇ ਐਗਜ਼ੀਬਿਸ਼ਨ ਪਹਿਲਾਂ ਲੱਗਦੇ ਰੇ ਆ ਕਾਲਜ ਤੋਂ ਪਰਮਿਸ਼ਨ ਲੈਂਦੇ ਆ ਉਹ ਆ ਕੇ ਕਾਲਜ ਨੂੰ ਉਹਦਾ ਕਿਰਾਇਆ ਦਿੰਦੇ ਆ ਜੇ ਕੋਈ ਐਗਜ਼ੀਬਿਸ਼ਨ ਲੱਗਦੀ ਆ ਹਫਤੇ ਲਈ 10 ਦਿਨਾਂ ਲਈ ਪਰ ਅੱਜ ਤੱਕ ਕਿਸੇ ਨੇ ਪੱਕਾ ਕਬਜ਼ਾ ਨਹੀਂ ਕੀਤਾ ਇਹ ਤਾਂ ਜਿਹੜੇ ਪਿੱਲਰ ਕੱਢ ਕੇ ਉੱਥੇ ਕਬਜ਼ਾ ਕਰਨ ਲੱਗੇ ਹੋਏ ਆ ਸਾਡੀਆਂ ਕੁੜੀਆਂ ਨੇ ਉੱਥੇ ਪ੍ਰੈਕਟਿਸ ਕਰਨੀ ਆ ਗਰਾਊਂਡ ਦੇ ਵਿੱਚ ਜਾ ਕੇ ਕੱਲੀਆਂ ਕੁੜੀਆਂ ਦਾ ਕਾਲਜ ਆ ਕੋਈ ਉੱਥੇ ਕੰਦ ਨਹੀਂ ਕੱਢੀ ਸਿੱਧੀਆਂ ਗੱਡੀਆਂ ਖੜਾਉਣੀਆਂ ਨੇ ਉੱਥੇ ਕੱਲ ਨੂੰ ਕੋਈ ਘਟਨਾ ਵਾਪਰ ਜਾਂਦੀ ਆ ਕੁੜੀਆਂ ਦੇ ਨਾਲ ਸਾਡੇ ਸਮਾਜ ਦੇ ਵਿੱਚ ਕੌਣ ਜ਼ਿੰਮੇਵਾਰ ਹੈ ਉਹਦਾ ਭਵੰਤਮਨ ਜ਼ਿੰਮੇਵਾਰੀ ਲਊ ਇਹ ਸੰਜੀਵ अरोड़ा ਜ਼ਿੰਮੇਵਾਰੀ ਲਊ ਜਿਹੜਾ ਇਲੈਕਸ਼ਨ ਲੜ ਰਿਹਾ ਉਹਦੇ ਹਲਕੇ ਚ ਕਾਲਜ ਪੈਂਦਾ ਜਿੱਥੋਂ ਇਲੈਕਸ਼ਨ ਲੜ ਰਿਹਾ ਐਡੀ ਸ਼ਰਮ ਦੀ ਗੱਲ ਆ ਸੰਜੀਵ अरोड़ा ਨੇ ਆਪ ਕਿਹਾ ਕਿ ਉਹ ਤੇ ਜ਼ਮੀਨ ਤੇ ਕਬਜ਼ਾ ਕਰੋ ਸਿੱਖਿਆ ਮੰਤਰੀ ਨੂੰ ਲਿਖ ਕੇ ਭੇਜਿਆ ਤੇ ਸਿੱਖਿਆ ਮੰਤਰੀ ਇੰਨਾ ਛੱਡੂ ਕਿ ਉਹਨੇ ਅੱਗੇ ਜਾ ਕੇ ਇਹਨੂੰ ਫੇਰ ਕਹਤਾ ਕਿ ਹਾਂਜੀ ਕਬਜ਼ਾ ਕਰ ਦੇ। ਮੰਗ ਪੱਤਰ ਦੇਣ ਆਏ ਹੋ ਜੇ ਮੰਗਾ ਨਹੀਂ ਕੁੜੀਆਂ ਹੁੰਦੇ ਕਿ ਕਿਸ ਟੱਪ ਦੇਖੋ ਅਸੀਂ ਸਿਰਫ ਅੱਜ ਪਹਿਲੇ ਪੜਾਅ 'ਚ ਮੰਗ ਪੱਤਰ ਦੇਣ ਆਏ ਆ ਜੇ ਨਹੀਂ ਮੰਨਣਗੇ ਅਸੀਂ ਪਿੱਲਰ ਸਾਡੀਆਂ ਕੁੜੀਆਂ ਨੇ ਉਥੇ ਪਿੱਲਰ ਨਹੀਂ ਹੋਣ ਦੇਣੇ ਇਹ ਐਲਾਨ ਆ ਸਾਡਾ ਤੇ ਜਿਹੜਾ ਸਿੱਖਿਆ ਕ੍ਰਾਂਤੀ ਦੀ ਉਹ ਗੱਲ ਕਰਦੇ ਸੀ ਪੰਜਾਬ 'ਚ ਵੀ ਸਿੱਖਿਆ ਕ੍ਰਾਂਤੀ ਲੈ ਕੇ ਆਵਾਂਗੇ ਆ ਸਿੱਖਿਆ ਕ੍ਰਾਂਤੀ ਤੁਹਾਡੀ ਤੁਸੀਂ ਨਵਾਂ ਕੀ ਬਣਾਉਣਾ ਤੁਸੀਂ ਤਾਂ ਬਣੇ ਹੋਏ ਨੇ ਤੇ ਕਬਜ਼ਾ ਕਰਨ ਲੱਗੇ ਉਹਨੂੰ ਢਾਉਣ ਲੱਗੇ ਹੋ ਤੇ ਤੁਸੀਂ ਬਣੀਆਂ ਹੋਈਆਂ ਕੰਧਾਂ ਦਾ ਢਾਟਨ ਕਰਨ ਲੱਗੇ ਹੋਏ ਹੋ ਤੇ ਉਹ ਦੂਜੇ ਪਾਸੇ ਜਿਹੜਾ ਕੋਈ ਮੜਾ ਮੋਟਾ ਸਟਾਫ ਦਾ ਮੈਂਬਰ ਇਸ ਗੱਲ ਦਾ ਵਿਰੋਧ ਕਰਦਾ ਕਿ ਅਸੀਂ ਜ਼ਮੀਨ ਨਹੀਂ ਦੇਣੀ ਤੁਸੀਂ ਉਹਨੂੰ ਬਦਲੀ ਕਰਨ ਦੀ ਧਮਕੀ ਦੇ ਰਹੇ ਹੋ ਜਿਹੜੇ ਟੀਚਰਾਂ ਨੇ ਕਾਲਜ ਨੂੰ ਇੰਨਾ ਬਲੰਦੀਆਂ ਤੇ ਪਹੁੰਚਾਇਆ ਉਹ ਕਾਲਜ ਦੇ ਸਟਾਫ ਨੂੰ ਤੁਸੀਂ ਧਮਕੀਆਂ ਦੇ ਰਹੇ ਹੋ ਬਦਲੀਆਂ ਦੀ ਕਿ ਮੈਡਮ ਇਹ ਤਾਂ ਮੰਨਣਾ ਪੈਣਾ ਫੈਸਲਾ ਸਿੱਖਿਆ ਮੰਤਰੀ ਮੀਟਿੰਗਾਂ 'ਚ ਵੀ ਉਠਾ ਕੇ ਧਮਕੀਆਂ ਦਿੰਦਾ ਇਹ ਸਿੱਖਿਆ ਕ੍ਰਾਂਤੀ ਪੰਜਾਬ ਸਰਕਾਰ ਦੀ ਤੇ ਇਲੈਕਸ਼ਨ ਦਾ ਹੀ ਹੈ ਇਹਨਾਂ ਦਾ ਇੱਥੇ 19 ਜੂਨ ਨੂੰ ਹੈਗੀ ਆ ਦੱਬ ਕੇ ਠੋਕ ਕੇ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਉਹ ਪ੍ਰੋਟੈਸਟ ਹੋਊਗਾ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਠੀਕ ਹੈ ਮੇਰਾ ਨਾਮ ਸ਼ੋਭ੍ਰੀਤ ਕੌਰ ਆ ਮੈਂ ਮੁਖਸ ਪੰਜਾਬ ਸਟੂਡੈਂਟ ਯੂਨੀਅਨ ਦਾ ਸੂਬਾ ਕਮੇਟੀ ਮੈਂਬਰ ਆ ਅੱਜ ਹੀ ਅਸੀਂ ਸਰਕਾਰੀ ਕਾਲ ਜਿਹੜਾ ਲੜਕੀਆਂ ਦਾ ਇੱਕ ਵੱਡਾ ਕਾਲ ਜਾ ਪੂਰੇ ਪੰਜਾਬ ਦਾ ਉਸ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਕੁਝ ਲੋਕ ਨੇ ਉਹ ਪਾਰਕਿੰਗ ਦੀ ਜਗ੍ਹਾ ਬਣਾਉਣ ਦੇ ਲਈ ਕਾਲਜ ਦੀ ਜਿਹੜਾ ਗਰਾਊਂਡ ਆ ਉੱਥੇ ਕਬਜ਼ਾ ਕਰਨਾ ਚਾਹੁੰਦੇ ਆ ਇਸ ਕਰਕੇ ਅਸੀਂ ਕੱਲ ਪੀਐਸਯੂ ਦੇ ਗਵਾਹੀ ਦੇ ਵਿੱਚ ਜਿਹੜੀ